ਇੱਕ ਦਿਨ ਦੀ ਬਾਤ ਹੈ, ਗੁਰੂ ਨਾਨਕ ਜੀ ਵੀਹ ਸਾਲ ਦੇ ਹੋਏ। ਸ੍ਰੀ ਗੁਰੂ ਨਾਨਕ ਜੀ ਦੀ ਚਾਲ ਹੋਈ, ਜਿਸ ਪਾਸੇ ਇੱਛਾ ਹੋਵੇ ਉਸੇ ਪਾਸੇ ਚਲੇ ਜਾਣ, ਜਿੱਥੇ ਬੈਠਣ ਉੱਥੇ ਬੈਠੇ ਰਹਿਣ। ਇਸ ਤਰ੍ਹਾਂ ਸਮਾਂ ਬਿਤਾਇਆ। ਇੱਕ ਦਿਨ ਇੱਕ ਅਤੀਤ ਸ਼ਹਿਰ ਦੇ ਬਾਹਰ ਆਣ ਬੈਠਾ, ਉਹਦੇ ਪਾਸ ਗੁਰੂ ਨਾਨਕ ਜੀ ਸਹਿਜ ਸੁਭਾਏ ਜਾ ਬੈਠੇ। ਗੁਰੂ ਨਾਨਕ ਜੀ ਦੇ ਹੱਥ ਵਿੱਚ ਉਸ ਵੇਲੇ ਇੱਕ ਗੜਵਾ ਛਾਪ ਸੋਨੇ ਦੀ ਸੀ। ਅਤੀਤ ਨੇ ਗੁਰੂ ਨਾਨਕ ਜੀ ਨੂੰ ਪੁੱਛਿਆ, ਰੇ ਬਾਲਕੇ, ਤੂੰ ਕੌਣ ਹੁੰਦਾ, ਤੇਰਾ ਨਾਮ ਕੀ ਹੈ? ਫਿਰ ਗੁਰੂ ਨਾਨਕ ਜੀ ਆਖਿਆ, ਸਾਹਿਬ ਜੀ, ਮੇਰਾ ਨਾਮ ਨਾਨਕ ਨਿਰੰਕਾਰੀ ਹੈ, ਖੱਤਰੀ ਹੁੰਨਾ। ਫਿਰ ਅਤੀਤ ਨੇ ਆਖਿਆ, ਨਾਨਕ ਜੀ, ਤੂੰ ਵੀ ਨਿਰੰਕਾਰੀ ਔਰ ਹਮ ਵੀ ਨਿਰੰਕਾਰੀ, ਕੁਝ ਖਾਣ ਨੂੰ ਦਿਓ। ਗੁਰੂ ਨਾਨਕ ਜੀ ਨੇ ਛਾਪ ਤੇ ਗੜਵਾ ਅਤੀਤ ਦੇ ਅੱਗੇ ਰੱਖਤੇ। ਹੁਣ ਉਹ ਸਾਧੂ ਆਖਿਆ, ਰੇ ਨਾਨਕ, ਇਹ ਹਮਕੋ ਪਹੁੰਚ ਗਿਆ, ਇਹ ਤੂੰ ਆਪਣੇ ਪਾਸ ਰਹਿਣ ਦੇ। ਨਾਨਕ ਜੀ ਆਖਿਆ, ਹੇ ਦੇਵਤਾ ਜੀ, ਮੁਖ ਸਿਉ ਜੋ ਕੁਝ ਆਖੀਏ ਉਹਦੇ ਤੋਂ ਫਿਰੀਦਾ ਨਹੀਂ। ਫਿਰ ਅਤੀਤ ਆਖਿਆ, ਹੇ ਨਾਨਕ, ਤੂੰ ਅਸਲੀ ਨਿਰੰਕਾਰੀ ਤੇ ਮੈਂ ਨਕਲੀ ਨਿਰੰਕਾਰੀ। ਫਿਰ ਗੁਰੂ ਨਾਨਕ ਜੀ ਛਾਪ ਤੇ ਗੜਵਾ ਦੇ ਕੇ ਘਰ ਵਾਪਸ ਆ ਗਏ। ਅਤੀਤ ਗੜਵਾ ਛਾਪ ਲੈ ਕੇ ਚੱਲਦਾ ਰਿਹਾ। ਕਾਲੂ ਗੁਰੂ ਨਾਨਕ ਜੀ ਨੂੰ ਘਰ ਆਏ ਨੂੰ ਦੇਖ ਕੇ ਪੁੱਛਿਆ, ਉਹ ਨਾਨਕਾ, ਗੜਵਾ ਤੇ ਛਾਪ ਕਿੱਥੇ ਆ? ਗੁਰੂ ਨਾਨਕ ਜੀ ਅੱਗੋਂ ਚੁੱਪ ਕਰ ਰਹੇ, ਬੋਲੇ ਨਾ। ਕਾਲੂ ਨਾਰਾਜ਼ ਹੋ ਕੇ, ਛਿੱਥਾ ਹੋ ਕੇ ਆਖਣ ਲੱਗਾ, ਜਾ ਬਾਬਾ ਜਾ, ਜਾ ਮੇਰੇ ਘਰੋਂ ਨਿਕਲ ਜਾ, ਮੈਂ ਤੇਰਾ ਨੌਕਰ ਨਹੀਂ, ਮੈਂ ਬਹੁਤ ਭੌਂਕ ਚੌਂਕ ਰਿਹਾ, ਤੂੰ ਸਮਝਦਾ ਕੁਝ ਨਹੀਂ, ਮੇਰੇ ਆਖਣ ਦੀ ਬਾਤ ਤੇਰੇ ਮਨ ਵਿੱਚ ਕੋਈ ਨਹੀਂ ਆਉਂਦੀ, ਨਾ ਤੂੰ ਮੇਰੇ ਆਖੇ ਸਮਝਦਾ, ਜਾ ਮੇਰੇ ਘਰੋਂ ਨਿਕਲ ਜਾ। ਰਾਏ ਬੁਲਾਰ ਨੇ ਸੁਣ ਕੇ ਕਾਲੂ ਨੂੰ ਬੁਲਾਇਆ। ਜਿਸ ਵਕਤ ਕਾਲੂ ਆਇਆ, ਰਾਏ ਬੁਲਾਰ ਆਖਿਆ, ਕਾਲੂ ਹੁਣ ਕੀ ਹੋ ਗਿਆ? ਕਾਲੂ ਆਂਹਦਾ, ਰਾਏ ਜੀ ਸੁਆਹ ਹੋ ਗਿਆ, ਛਾਪ ਤੇ ਗੜਵਾ ਪਤਾ ਨਹੀਂ ਕਿਤੇ ਸੱਟ ਆਇਆ ਕਿ ਕਿਸੇ ਨੂੰ ਦੇ ਦਿੱਤਾ ਸੋ। ਰਾਏ ਆਖਿਆ, ਕਾਲੂ, ਨਾਨਕ ਨੂੰ ਜੈ ਰਾਮ ਪਾਸ ਘੱਲ ਦੇ, ਇੱਥੇ ਤੂੰ ਵੀ ਖਪਦਾ, ਨਾਨਕ ਵੀ ਰੰਜ ਰਹਿੰਦਾ, ਉੱਥੇ ਕੁਝ ਕੰਮਕਾਰ ਕਰੇਗਾ। ਕਾਲੂ ਆਖਿਆ, ਜਿਵੇਂ ਤੁਹਾਡੀ ਰਜਾਏ। ਰਾਏ ਜੀ ਚਿੱਠੀ ਆਪਣੇ ਦਸਤੀ ਲਿਖ ਦਿੱਤੀ। ਫਿਰ ਇਹ ਲਿਖਿਆ, ਭਾਈਆ ਜੈ ਰਾਮ, ਅਸਾਂ ਨਾਨਕ ਜੀ ਨੂੰ ਤੇਰੇ ਪਾਸ ਭੇਜਿਆ, ਤੁਸਾਂ ਇਹਦੀ ਖਾਤਰ ਕਰਨੀ, ਜੋ ਕੁਝ ਤੁਹਾਡੇ ਪਾਸੋਂ ਹੋ ਆਵੇ ਉਹ ਢਿੱਲ ਨਹੀਂ ਕਰਨੀ, ਕਿਸੇ ਕੰਮ ਨੂੰ ਲਾ ਦੇਣਾ। ਨਾਨਕ ਜੀ ਨੂੰ ਸਾਲਾ ਕਰਕੇ ਨਾ ਜਾਣੀ, ਇਹ ਖੁਦਾ ਹੈ। ਚਿੱਠੀ ਨਾਨਕ ਜੀ ਨੂੰ ਦਿੱਤੀ, ਰਾਏ ਨੂੰ ਮਿਲ ਕੇ ਤਿਆਰ ਹੋਇਆ। ਨਾਨਕ ਜੀ ਦੀ ਮਾਤਾ ਮਿਲੀ, ਮਾਤਾ ਨੂੰ ਮਿਲ ਕੇ ਜਦੋਂ ਮਹਾਰਾਜ ਜੀ ਤੁਰਨ ਲੱਗੇ ਨਾ, ਮਾਤਾ ਬਰਾਗ ਕਰਨ ਲੱਗੀ, ਨਾਨਕ ਮੇਰੇ ਪਾਸ ਸੀ ਤਾਂ ਦਰਵਾਸਾ ਸੀ, ਹੁਣ ਪਰਦੇਸ ਚੱਲਿਆ, ਕਿਆ ਜਾਣੇ ਆਵੇਂ ਕਿ ਨਾ ਆਵੇਂ। ਨਾਨਕ ਜੀ ਆਖਿਆ, ਮਾਤਾ ਜੀ ਅਸੀਂ ਇੱਥੇ ਤੁਹਾਡਾ ਕੀ ਕੰਮ ਕਰਦੇ ਸੀ ਤੇ ਅਸਾਂ ਉੱਥੇ ਜਾ ਕੇ ਕੀ ਕਰਨਾ? ਮਾਤਾ ਆਖਿਆ, ਪੁੱਤਰ ਕੰਮ ਭਾਵੇਂ ਕਰਦਾ ਸੈਂ ਭਾਵੇਂ ਨਹੀਂ ਕਰਦਾ ਸੈਂ, ਪਰ ਮੇਰੇ ਨੇਤਰ ਤਾਂ ਠੰਡੇ ਸਨ, ਮੇਰੇ ਭਾਣੇ ਸਾਰਾ ਜਹਾਨ ਸੁਖੀ ਵਸਦਾ ਸੀ। ਸ਼੍ਰੀ ਨਾਨਕ ਜੀ ਕਿਰਪਾ ਦ੍ਰਿਸ਼ਟੀ ਕਰਕੇ ਮਾਤਾ ਦਾ ਮੋਹ ਦੂਰ ਕਰਕੇ ਆਖਿਆ, ਮਾਤਾ ਜੀ ਪਰਮੇਸ਼ਰ ਦਾ ਸਿਮਰਨ ਕਰਨਾ। ਹੋਰ ਸਭ ਨੂੰ ਮਿਲ ਕੇ ਬਾਲੇ ਨੂੰ ਨਾਲ ਲੈ ਕੇ ਕਿਰਪਾ ਦ੍ਰਿਸ਼ਟੀ ਸੇ ਉਥੋਂ ਵਿਦਿਆ ਹੋਏ। ਗੁਰੂ ਨਾਨਕ ਜੀ ਤਲਵੰਡੀ ਨੂੰ ਤਲਵੰਡੀ ਤੋਂ ਪੰਜਵੇਂ ਦਿਨ ਸੁਲਤਾਨ ਪੁਰ ਜਾ ਵੜੇ। ਸੰਮਤ ਪੰਦਰਾਂ ਸੌ ਚੁਤਾਲੀ ਮੱਘਰ ਸੁਦੀ ਸੱਤਵੀਂ ਨੂੰ ਗੁਰੂ ਨਾਨਕ ਜੀ ਬੇਬੇ ਨਾਨਕੀ ਨੂੰ ਜਾ ਮਿਲੇ। ਬੇਬੇ ਨਾਨਕੀ ਗੁਰੂ ਨਾਨਕ ਦੇ ਪੈਰਾਂ ਤੇ ਢਹਿ ਪਈ। ਗੁਰੂ ਨਾਨਕ ਜੀ ਆਂਦੇ, ਬੇਬੇ ਤੂੰ ਵੱਡੀ ਐ, ਸਗੋਂ ਮੈਂ ਤੇਰਿਆਂ ਪੈਰਾਂ ਤੇ ਪਵਾਂਗੇ ਤੂੰ ਮੇਰਿਆਂ ਪੈਰਾਂ ਤੇ ਪਵੇਂ। ਬੇਬੇ ਨਾਨਕੀ ਆਖਿਆ, ਭਾਈ ਜੀ ਤੂੰ ਸੱਚ ਆਖਦਾ, ਪਰ ਜੇ ਤੂੰ ਆਦਮੀ ਹੋਵੇਂ ਫਿਰ ਤਾਂ ਇਹ ਬਾਤਾਂ ਕਰੀਏ, ਤੂੰ ਮੈਨੂੰ ਪਰਮੇਸ਼ਰ ਨਜ਼ਰ ਆਉਣਾ। ਅੱਗੋਂ ਜੈ ਰਾਮ ਘਰ ਨਹੀਂ ਸੀ। ਬੇਬੇ ਨਾਨਕੀ ਜੀ ਨੇ ਗੁਰੂ ਨਾਨਕ ਜੀ ਨੂੰ ਪੀੜ੍ਹਾ ਵਿਛਾਤਾ, ਬਾਲਾ ਜੀ ਵੀ ਬੈਠ ਗਏ ਅਤੇ ਲੱਗੀ ਪੁੱਛਣ, ਕਿਉਂ ਭਾਈ ਜੀ ਬਹੁਤ ਖੁਸ਼ੀ ਹੋ? ਗੁਰੂ ਨਾਨਕ ਜੀ ਵਾਰਤਾ ਕਰਨ ਲੱਗੇ। ਇੰਨੇ ਚਿਰਾਂ ਨੂੰ ਜੈ ਰਾਮ ਵੀ ਘਰ ਆਣ ਵੜਿਆ। ਆਕਰ ਦੇਖੇ ਗੁਰੂ ਨਾਨਕ ਜੀ ਘਰ ਬੈਠਾ। ਗੁਰੂ ਨਾਨਕ ਜੀ ਨੇ ਵੀ ਵੇਖਿਆ ਜੋ ਭਾਈਆ ਜੀ ਆਇਆ। ਗੁਰੂ ਨਾਨਕ ਜੀ ਉੱਠਦਿਆਂ ਹੀ ਜੈ ਰਾਮ ਦੇ ਪੈਰਾਂ ਤੇ ਢਹਿ ਪਏ। ਜੈ ਰਾਮ ਬੜਾ ਸਿਆਣਾ ਸੀ। ਜੈ ਰਾਮ ਨੇ ਗੁਰੂ ਨਾਨਕ ਜੀ ਦੇ ਹੱਥ ਫੜ ਲਏ, ਆਪ ਗੁਰੂ ਨਾਨਕ ਜੀ ਦੇ ਪੈਰਾਂ ਤੇ ਹੱਥ ਰੱਖੇ। ਗੁਰੂ ਨਾਨਕ ਜੀ ਆਖਿਆ, ਭਾਈਆ ਜੀ ਪੁੱਠੀ ਰੀਤ ਕਿਉਂ ਕੀਤੀ? ਜੈ ਰਾਮਾਂ ਦਾ ਨਾਨਕ ਜੀ, ਤੁਸੀਂ ਜਾਣਦੇ ਹੋਵੋਗੇ ਵੀ ਅਸੀਂ ਸਾਲਾ ਭਣਵਈਆਂ, ਪਰ ਮੈਂ ਤੈਨੂੰ ਪਰਮੇਸ਼ਰ ਕਰਕੇ ਜਾਣਦਾ। ਅੱਜ ਮੇਰੇ ਵੱਡੇ ਭਾਗ ਹੋਏ ਜੋ ਤੁਸੀਂ ਮੇਰੇ ਪਾਸ ਆਣ ਪਹੁੰਚੇ ਹੋ ਔਰ ਮੈਨੂੰ ਦਰਸ਼ਨ ਦਿੱਤਾ ਔਰ ਮੈਂ ਨਿਹਾਲ ਹੋਇਆ। ਪਰ ਜੀ ਹੁਣ ਤੁਸੀਂ ਕਰੋ ਕੁਝ ਨਾ, ਬੈਠੇ ਸਹਿਜ ਨਾਲ ਪਰਮੇਸ਼ਰ ਦੇ ਗੁਣ ਗਾਓ ਔਰ ਗੁਜ਼ਰਾਨ ਕਰੋ। ਗੁਰੂ ਨਾਨਕ ਜੀ ਆਖਿਆ, ਭਲਾ ਭਾਈਆ ਜੀ, ਪਰ ਕੁਝ ਕਿਰਤ ਹੋ ਆਵੇ ਤਾਂ ਬਹੁਤ ਭਲੀ ਗੱਲ ਹੈ। ਜੈ ਰਾਮ ਆਖਿਆ, ਭਾਈ ਜੀ ਜੋ ਤੁਹਾਡੇ ਜੀਅ ਵਿੱਚ ਉਪਜੀ ਹੈ ਇਹ ਭਲੀ ਗੱਲ ਹੈ। ਜੈ ਰਾਮ ਪੁੱਛਿਆ, ਨਾਨਕ ਜੀ ਤੁਸੀਂ ਕੁਝ ਤੁਰਕੀ ਵੀ ਪੜ੍ਹੇ ਹੋ? ਗੁਰੂ ਨਾਨਕ ਜੀ ਆਂਦੇ, ਭਾਈਆ ਜੀ ਅਸੀਂ ਹਿੰਦਕੀ ਪੜ੍ਹੇ ਹਾਂ। ਜੈ ਰਾਮ ਆਂਦਾ, ਹੇ ਸ਼੍ਰੀ ਨਾਨਕ ਜੀ, ਮੈਂ ਤੁਹਾਨੂੰ ਮੋਦੀ ਖਾਨਾ ਨਵਾਬ ਦਾ ਲੈ ਦੇਵਾਂਗਾ। ਗੁਰੂ ਨਾਨਕ ਜੀ ਆਖਿਆ, ਕਿਹੜੇ ਨਵਾਬ ਦਾ ਮੋਦੀ ਖਾਨਾ ਲੈ ਕੇ ਦਿੰਦੇ ਹੋ? ਜੈ ਰਾਮ ਆਂਦਾ, ਨਾਨਕ ਜੀ ਨਵਾਬ ਦੌਲਤ ਖਾਨ ਲੋਧੀ ਦਾ ਮੋਦੀ ਖਾਨਾ ਬੜਾ ਵੱਡਾ ਹੈ, ਜੇ ਤੁਹਾਡੇ ਪਾਸੋਂ ਹੋ ਆਵੇ ਤਾਂ ਉਹ ਕਿਰਤ ਕਰੋ। ਗੁਰੂ ਨਾਨਕ ਜੀ ਆਂਦੇ, ਭਲਾ ਭਾਈਆ ਜੀ, ਜੈ ਰਾਮ ਜੀ ਜੇ ਕਰਤਾਰ ਨਿਭਾ ਦੇਵੇਗਾ ਅਸੀਂ ਉਹ ਕਿਰਤ ਕਰਾਂਗੇ। ਗੁਰੂ ਨਾਨਕ ਜੀ ਦੀ ਭੈਣ ਬੇਬੇ ਨਾਨਕੀ ਜੀ ਬੋਲੀ, ਤੂੰ ਤਾਂ ਪਰਮੇਸ਼ਰ ਦਾ ਰੂਪ ਹੈ, ਜਿਹਾ ਰਿਜ਼ਕ ਪਰਮੇਸ਼ਰ ਨੇ ਦਿੱਤਾ ਤੂੰ ਹੀ ਬੈਠਾ ਖਾ, ਅਸੀਂ ਵੀ ਪਰਮੇਸ਼ਰ ਦੇ ਦਿੱਤੇ ਵਿੱਚੋਂ ਖਾਂਦੇ ਹਾਂ ਤੇ ਤੂੰ ਇਹਨਾਂ ਜੰਜਾਲਾਂ ਵਿੱਚ ਨਾ ਪਾਓ। ਤੂੰ ਸ਼੍ਰੀ ਨਿਰੰਕਾਰ ਦਾ ਭਗਤ ਹੈ, ਫਕੀਰਾਂ ਦੇ ਦੋਸਤਾਂ ਦੇ ਮਿਲਣ ਵਾਲਾ। ਅੱਗੋਂ ਗੁਰੂ ਨਾਨਕ ਜੀਆਂ ਦੇ, ਭਲਾ ਬੇਬੇ ਜੀ ਜਿਵੇਂ ਤੂੰ ਆਖੇਂ ਉਵੇਂ ਹੀ ਕਰਾਂਗੇ, ਪਰ ਕਿਰਤ ਕਰਕੇ ਖਾਈਦਾ ਤਾਂ ਪਵਿੱਤਰ ਹੋਈਦਾ। ਤੁਸਾਂ ਨੇ ਵੀ ਇਹੋ ਆਖਿਆ ਜੋ ਹੱਕ ਹਲਾਲ ਕਰਕੇ ਖਾਣਾ ਭਲਾ ਹੈ। ਨਾਨਕ ਜੀ ਆਖਿਆ, ਨਾਨਕੀ ਜੀ ਆਖਿਆ, ਭਲਾ ਭਾਈ ਜੀ ਜਿਵੇਂ ਤੁਹਾਡੀ ਮਰਜ਼ੀ, ਜਿਉਂ ਤੁਹਾਡੇ ਜੀ ਚ ਉਪਜੀ ਉਹੀ ਸਾਈ ਭਲੀ ਗੱਲ ਹੈ। ਫਿਰ ਨਾਨਕੀ ਜੀ ਨੇ ਜੈ ਰਾਮ ਨੂੰ ਪੁੱਛਿਆ, ਜੋ ਇਹਦੇ ਹਾਲ ਦੇ ਆਪ ਮਹਿਰਮ ਹੋ ਕੇ ਨਹੀਂ? ਤਾਂ ਜੈ ਰਾਮ ਬੋਲਿਆ, ਹੇ ਬੰਦੀ ਪਰਮੇਸ਼ਰ ਦੀ ਮੈਂ ਮਹਿਰਮ ਹਾਂ। ਨਾਨਕੀ ਜੀ ਆਖਿਆ, ਸੁਣੋ ਜੀ, ਇਹਦੀ ਕਿਥੇ ਕਹਾਣੀ ਵੀ ਕਰੀਏ, ਇਹਦਾ ਕਿਤੇ ਰਿਸ਼ਤਾ ਵੀ ਕਰੀਏ, ਇਹਦਾ ਗ੍ਰਸਤ ਨਾਲ ਮੋਹ ਪੈ ਜਾਏਗਾ, ਫਿਰ ਇਸ ਪਾਸੋਂ ਕਿਰਤ ਵੀ ਹੋ ਆਵੇਗੀ। ਤਾਂ ਜੈ ਰਾਮਾਂ ਦਾ ਬੰਦੀ ਪਰਮੇਸ਼ਰ ਦੀ ਜੇ ਕੰਮਕਾਰ ਤੇ ਲੱਗੇਗਾ ਤਾਂ ਹੀ ਕੋਈ ਖਿਤਰੇਟਾ ਵੇਖ ਕੇ ਰਿਸ਼ਤਾ ਵੀ ਕਰੂਗਾ, ਤੇ ਤੂੰ ਉਤਾਵਲੀ ਨਾ ਹੋ, ਪਰਮੇਸ਼ਰ ਨੂੰ ਚਿੱਤ ਕਰ, ਸਭ ਕੁਝ ਅੱਛਾ ਹੋ ਜਾਏਗਾ। ਮਨੁੱਖਾਂ ਨੂੰ ਕਿਰਤ ਕਰਕੇ ਖਾਣਾ ਵਾਜਬ ਹੈ। ਜਦੋਂ ਇਹ ਕਿਰਤ ਲੱਗੇਗਾ, ਚਾਰ ਪੈਸੇ ਦੇ ਪਾਸ ਹੋਣਗੇ, ਇੱਜ਼ਤ ਇਤਬਾਰ ਬਣੇਗਾ, ਦੇਖ ਕੇ ਲੋਕ ਕਹਾਣੀ ਵੀ ਕਰ ਦੇਣਗੇ, ਪਰਮੇਸ਼ਰ ਅੱਛੀ ਕਰੇਗਾ।
ਤਾਂ ਨਾਨਕੀ ਆਖਿਆ, ਭਲਾ ਜੀ ਮੈਂ ਤਾਂ ਤੁਹਾਡੇ ਕੋਲੋਂ ਸਿਆਣੀ ਨਹੀਂ, ਪਰ ਜੀ ਤੁਹਾਨੂੰ ਆਖ ਛੱਡਣਾ ਸੀ। ਤਾਂ ਜੈ ਰਾਮ ਨੇ ਮੱਘਰ ਸੁਦੀ ਚੌਦਸ ਨੂੰ ਬਾਬੇ ਨਾਨਕ ਜੀ ਦਾ ਨਵਾਬ ਦੌਲਤ ਖਾਨ ਨਾਲ ਮੇਲ ਕਰਾਇਆ। ਬਾਬਾ ਨਾਨਕ ਜੀ ਅਤੇ ਜੈ ਰਾਮ ਅਗਲੇ ਦਿਨ ਨਵਾਬ ਪਾਸ ਗਏ। ਜੈ ਰਾਮ ਆਖਿਆ, ਨਵਾਬ ਜੀ ਆਪ ਮੋਦੀ ਖਾਨੇ ਵਾਸਤੇ ਆਖਿਆ ਸੀ, ਸੋ ਇਹ ਨਾਨਕ ਨਾਮ ਇਹਦਾ ਮੋਦੀ ਖਾਨੇ ਦਾ ਕੰਮਕਾਰ ਇਹਨੂੰ ਦਿਓ। ਨਵਾਬ ਦੇਖ ਕਰ ਖੁਸ਼ੀ ਹੋਇਆ। ਅਰਾਂ ਦਾ ਜੈ ਰਾਮ ਇਹ ਮੈਨੂੰ ਬੜਾ ਹੁਸ਼ਿਆਰ ਨਜ਼ਰ ਆਉਂਦਾ, ਮੋਦੀ ਖਾਨਾ ਵੀ ਅੱਛਾ ਚਲਾਏਗਾ। ਸੋ ਬੜੀ ਪ੍ਰਸੰਨਤਾ ਨਾਲ ਨਵਾਬ ਕੋਲੋਂ ਜੈ ਰਾਮ ਨੇ ਮੋਦੀ ਖਾਨਾ ਗੁਰੂ ਨਾਨਕ ਜੀ ਨੂੰ ਦਵਾਇਆ। ਬੇਬੇ ਜੀ ਨੂੰ ਬਹੁਤ ਖੁਸ਼ੀ ਹੋਈ ਜੋ ਭਾਈ ਜੀ ਕਿਰਤ ਲੱਗਾ ਹੈ ਕਰਨ।